ਉਦਲੇ ਫੋਕੜ ਵਾਲੇ ਉਹਨਾਂ ਨੂੰ ਕਹੋ ਵੀ ਇੱਕ ਵੀ ਸ਼ਲੋਕ ਸਰਦਾ ਜਾਣ ਕੋਈ ਪੜ ਨਹੀਂ ਸਕਦਾ ਉਹ ਐਡਾ ਗੁਣੀ ਸੀ ਉਹਨੂੰ ਚਾਰ ਵੇਦ 6 ਸ਼ਾਸਤਰ 27 ਸਿਮਰਤੀਆਂ 18 ਪ੍ਰਾਣ 52 ਉਪਨਿਸ਼ਦ ਉਹਨੂੰ ਕੰਠ ਸੀ ਉਹਨੇ ਆਪ ਨੌਂ ਗ੍ਰੰਥ ਲਿਖੇ ਸ਼ਿਵ ਜੀ ਸ਼ਿਵ ਸਤਰੋਪਨ ਸ਼ਿਵ ਤਾંડਵ ਰੁਦਰ ਤਾંડਵ ਉਹਨੇ ਲਿਖਿਆ ਆਜ ਉਹਦਾ ਪਤਲਾ ਹੋ ਕੇ ਬੱਲੇ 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 ਬੜਾ ਮਾਰਕਾ ਮਾਰ ਲਿਆ ਉਹ ਬੰਦਾ ਗੁਣੀ ਸੀ ਜਦੋਂ ਉਹਦੀ ਮੌਤ ਹੋਈ ਰਾਮ ਨੇ ਲక్ష్మణ ਨੂੰ ਆਖਿਆ ਜਾ ਜਾ ਕੇ ਇਹਦੇ ਕੋਲ ਗੱਲ ਸਿੱਖ ਲੈ ਇਹ ਬੰਦਾ ਵਿਦਵਾਨ ਹੈ ਗੁਣੀ ਹੈ ਪੰਡਤ ਹੈ ਤੇ ਲక్ష్మణ ਜੀ ਜਾ ਕੇ ਮੂੰਹ ਵਾਲੇ ਬੰਨੇ ਖਲੋ ਕੇ ਆਦੇ ਜੀ ਮੇਰੇ ਭਰਾ ਜੀਆਂ ਨੇ ਕੁਝ ਖਾਲ ਦੋ ਕੋਈ ਗੁਣ ਦੇ ਜੋ ਰਾਵਣਾ ਨਾ ਵੀ ਉਹਦੇ ਸਮੇਂ ਦੇ ਅਵਤਾਰ ਨਹੀਂ ਉਹਨਾਂ ਨੂੰ ਭਲਾ ਕੀ ਲੋੜ ਆ ਮੈਂ ਕੌਣ ਹਾਂ ਉਹਨਾਂ ਨੂੰ ਸਿਖਾਉਣ ਵਾਲਾ ਲక్ష్మణ ਨੇ ਜਾ ਕੇ ਇਦਾਂ ਹੀ ਦੱਸਿਆ ਰਾਮ ਜੀ ਆਂਦੇ ਨਹੀਂ ਉਹਦੇ 'ਚ ਕਮੀ ਨਹੀਂ ਤੂੰ ਦੱਸ ਕਿਵੇਂ ਗਿਆ ਸੀ ਆਦਾ ਜੀ ਮੈਂ ਤੇ ਮੁੰਗ ਲਾ ਕੇ ਆਂਦਾ ਨਾ ਜਦੋਂ ਕਿਸੇ ਤੋਂ ਕੋਈ ਲੈਣ ਜਾਈਏ ਚਰਨਾਂ ਵਾਲੇ ਬੰਦੇ ਖਲੋਈਦਾ ਨੀਵੇਂ ਬਈਦਾ ਆਜੇ ਜੀ ਬਣੀਦਾ ਉਹਦੇ ਪੈਰੀਂ ਹੱਥ ਲਾ ਕੇ ਉਹਨੂੰ ਕਹਿਵੇ ਕੋਈ ਵਿਦਿਆ ਅਜ ਗੱਲ ਦੱਸ। ਲక్ష్మణ ਫੇਰ ਗਿਆ ਉਹਨੇ ਚਰਨੀਆਂ ਤਲਾ ਕੇ ਆਖਿਆ ਜੀ ਭਰਾ ਜੀ ਕਹਿੰਦੇ ਵਿਦਿਆ ਲੈਣੀ ਐ। ਰਾਵਣ ਖੁਸ਼ ਹੋ ਗਿਆ ਉਹਨੂੰ ਸਮਝ ਲੱਗ ਗਈ ਹੋਣੇ ਲੈਣ ਦੀ ਇੱਰਤੀ ਦਾ ਐ। ਉਹਦਾ ਨਾਂ ਵੀ ਦਸ਼ਾਨੰਦ। ਉਹਦਾ ਅਸਲੀ ਨਾਂ ਦਸ਼ਾਨੰਦ ਐ। ਰਾਵਣ ਫੇਮਸ ਹੋ ਗਿਆ। ਉਹਨੇ ਫਿਰ ਪਹਿਲੀ ਗੁੰਨ ਦੀ ਗੱਲ ਇਹ ਦੱਸੀ ਕਿ ਕਿਸੇ ਨੂੰ ਭੇਦ ਨਹੀਂ ਦੇਣਾ। ਤੁਹਾਡੇ ਕੋ ਕੀ ਆ ਚੰਗਾ ਆ ਮਾੜਾ ਆ ਬਹੁਤਾ ਆ ਥੋੜਾ ਆ ਬੰਦ ਮੁਠੀ ਚ ਰਾਜ ਹੁੰਦਾ ਆ ਮੁਠੀ ਖੋਲ ਕੇ ਕੱਖ ਨਹੀਂ ਰਾਜਦਾ ਘਰ ਵਸਦਾ ਸੋਹਣਾ ਲੱਗਦਾ ਕੇ ਘਰ ਦੀਆਂ ਬੋਲਾਂ ਥੱਲਣ ਤੇ ਆ ਜਾਣ ਤੇ ਇੱਕ ਬੰਦਾ ਵੀ ਘਰ ਤੇ 2 ਮਿੰਟ ਸਾਹ ਨਹੀਂ ਲੈ ਸਕਦਾ ਰਾਵਣ ਨੇ ਪਹਿਲੀ ਅਕਲ ਦੀ ਗੱਲ ਇਹ ਦੱਸੀ ਉਹਨੂੰ ਵੀ ਆਤ ਸੀ ਮੁੱਠੀ ਪੈਣ ਦੇਣੀ ਤੇ ਭੇਦ ਨਹੀਂ ਦੇਣਾ ਤੂੰ ਦੂਜੀ ਗੱਲ ਕਦੀ ਵੀ ਇਹ ਨਹੀਂ ਕਹਿਣਾ ਵੀ ਕੱਲ ਨੂੰ ਕਰ ਲਾਂਗੇ ਇਹ ਕਦੀ ਵੀ ਨਹੀਂ ਕਹਿਣਾ ਉਹ ਕਹਿੰਦਾ ਮੈਂ ਕਾਲ ਪੰਨਣ ਵਾਲਾ ਏਡਾ ਵਿਦਵਾਨ ਸੋਚਿਆ ਸੀ ਕੱਲ ਨੂੰ ਮਾਰ ਲਾਂਗੇ ਪਰਸਾ ਮਾਰ ਲਾਂਗੇ ਅੱਜ ਮੈਂ ਮਰ ਗਿਆ ਜਿਹੜਾ ਕੰਮ ਅੱਜ ਦਾ ਬਰਦ ਨਹੀਂ ਛੱਡਣਾ ਸਮੇਂ ਦੀ ਕਦਰ ਕਰਨੀ ਹੈ 라ਵਣ ਨੇ ਗਿਆਨ ਦਿੱਤਾ ਸੀ